ਟੌਪਿਕ ਹੈਗਾ ਟਾਈਪਸ ਆਫ ਇਕਨੋਮੀਜ਼। ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ। ਇਕਨੋਮੀ ਦੇਖੋ ਬੇਸਿਕਲੀ ਕਿਆ ਹੈ, ਇੱਕ ਸਿਸਟਮ ਹੁੰਦਾ, ਕੋਈ ਏਰੀਆ ਜਿਹਦੇ ਵਿੱਚ ਲੋਕੀ ਪੈਸਾ ਕਮਾ ਰਹੇ ਨੇ। ਹੁਣ ਉਹ ਪੈਸਾ ਨਹੀਂ ਕਮਾ ਰਹੇ ਖਾਲੀ, ਉੱਥੇ ਉਹ ਪੈਸਾ ਖਰਚ ਵੀ ਕਰ ਰਹੇ ਨੇ, ਸੇਵ ਵੀ ਕਰ ਰਹੇ ਨੇ, ਅੱਗੇ ਇਨਵੈਸਟ ਵੀ ਕਰ ਰਹੇ ਨੇ ਤੇ ਇਨਵੈਸਟਮੈਂਟ ਨਾਲ ਅੱਗੇ ਕਮਾਈ ਵੀ ਕਰ ਰਹੇ ਨੇ। ਪੂਰੀ ਕਹਾਣੀ ਇਹ ਹੈ। ਹੁਣ ਜਿਹੜਾ ਉਹ ਸਿਸਟਮ ਹੈ ਪੈਸੇ ਕਮਾਉਣ ਦਾ, ਉਹ ਸਿਸਟਮ ਜਿਹੜਾ ਹੈ ਉਹ ਤਿੰਨ ਤਰ੍ਹਾਂ ਦਾ ਹੈ। ਇੱਕ ਨੂੰ ਆਪਾਂ ਬੋਲਦੇ ਹਾਂ ਕੰਟਰੋਲਡ ਜਾਂ ਸੈਂਟਰਲੀ ਪਲੈਨਡ ਇਕਨੋਮੀ, ਇੱਕ ਹੁੰਦੀ ਹੈ Free Economy ਜਾਂ ਜਿਹਨੂੰ ਆਪਾਂ ਬੋਲਦੇ ਹਾਂ ਮਾਰਕੀਟ ਇਕਨੋਮੀ, ਤੀਜੀ ਬੋਲਦੇ ਹਾਂ Mixed Economy. ਮਿਕਸਡ ਇਹਦਾ ਤੇ ਇਹਦਾ ਇੱਕ ਨਾਮ ਹੋਰ ਵੀ ਹੈ ਜੋ ਬੜਾ ਹੀ ਫੇਮਸ ਹੈ, ਮੈਂ ਲਿਖ ਦਵਾਂ ਕਿਤੇ। ਸੈਂਟਰਲੀ ਪਲੈਨਡ ਨੂੰ ਕੈਪੀਟਲਿਸਟ ਵੀ ਬੋਲਦੇ ਆ ਇਕਨੋਮੀ, ਫ੍ਰੀ ਸੌਰੀ ਕੈਪੀਟਲਿਸਟ ਨਹੀਂ, ਇਹਨੂੰ ਬੋਲਦੇ ਆ ਸੋਸ਼ਲਿਸਟ। Free Economy ਨੂੰ ਬੋਲਦੇ ਆ ਕੈਪੀਟਲਿਸਟ। ਤੇ ਵੀ ਯਾਦ ਰੱਖ ਲੈਣਾ, ਕਿਤੇ ਕੰਮ ਆ ਜਾਏਗਾ। ਵੈਸੇ ਤਾਂ ਪਲੱਸ 2 ਚ ਹਾਂ ਮੈਕਰੋ ਇਕਨੋਮੀ ਵਿੱਚ ਜਦੋਂ ਸਟੱਡੀ ਕਰਦੇ ਆ ਉਦੋਂ ਇਹਦੇ ਬਾਰੇ ਜ਼ਿਆਦਾ ਆਉਂਦੀ ਡਿਟੇਲ, ਪਰ ਉਂਝ ਇਹਨਾਂ ਦੇ ਨਾਮ ਯਾਦ ਰੱਖਣਾ ਚੰਗੀ ਗੱਲ ਹੈ। ਅਗਲੀ ਗੱਲ ਸਮਝਣਾ, ਡਿਫਰੈਂਸ ਕਿਆ ਹੈ ਤਿੰਨੋਂ ਇਕਨੋਮੀਜ਼ ਦਾ। ਪਹਿਲਾਂ ਐਗਜ਼ਾਮਪਲ ਦੇ ਦੇਣਾ, ਫਿਰ ਤੁਹਾਨੂੰ ਗੱਲ ਅੱਛੀ ਸਮਝ ਆ ਜਾਏਗੀ। Controlled economy, centrally planned economy ਸਰਕਾਰ ਦੇ ਕੰਟਰੋਲ 'ਚ ਹੁੰਦੀ ਹੈ, ਠੀਕ। Free Economy ਸਰਕਾਰ ਦੇ ਕੰਟਰੋਲ 'ਚ ਨਹੀਂ ਹੁੰਦੀ, ਬੇਸਿਕਲੀ ਕਿਸੇ ਦੇ ਕੰਟਰੋਲ 'ਚ ਨਹੀਂ ਹੁੰਦੀ, ਮਾਰਕੀਟ ਦੀਆਂ ਫੋਰਸਸ ਹੁੰਦੀਆਂ ਨੇ, ਆਪਦੇ ਆਪ ਇਕਨੋਮੀ ਨੂੰ ਚਲਾਉਂਦੀਆਂ ਨੇ। ਉਹਦੇ ਬਾਰੇ ਡਿਟੇਲ ਗੱਲ ਕਰਦੇ ਹਾਂ। Mixed Economy 'ਚ ਮਿਕਸ ਹੁੰਦਾ, ਕੁਝ ਮਾਰਕੀਟ ਦਾ ਵੀ ਹੱਥ ਹੁੰਦਾ ਤੇ ਕੁਝ ਸਰਕਾਰ ਦਾ ਵੀ ਹੱਥ ਹੁੰਦਾ, ਮਿਕਸ ਹੋ ਕੇ ਚੱਲਦੇ ਨੇ। ਹੁਣ ਐਗਜ਼ਾਮਪਲ ਦਵਾਂ ਤਾਂ ਪਹਿਲਾਂ ਉੱਥੋਂ ਸਟਾਰਟ ਕਰਾਂ ਐਗਜ਼ਾਮਪਲ ਤੋਂ। ਕਿਵੇਂ? America, New Zealand, Australia, Canada we I think, ਇਹ ਸਾਰੀ ਇਕਨੋਮੀਜ਼ ਫ੍ਰੀ ਇਕਨੋਮੀਜ਼ ਨੇ, ਠੀਕ ਹੈ, ਮਾਰਕੀਟ ਇਕਨੋਮੀਜ਼ ਨੇ। ਮਤਲਬ ਸਰਕਾਰ ਦਾ ਜ਼ਿਆਦਾ ਕੋਈ ਰੋਲ ਨਹੀਂ ਹੈਗਾ, ਮਾਰਕੀਟ ਖੁਦ ਬ ਖੁਦ ਡਿਸਾਈਡ ਕਰਦੀ ਹੈ ਕਿਵੇਂ ਕਮਾਈ ਹੋਏਗੀ, ਕਿਵੇਂ ਖਰਚਾ ਹੋਏਗਾ, ਕਿਹੜਾ ਪ੍ਰੋਡਕਟ ਬਣਾਉਣਾ ਹੈ, ਕਿੰਨੇ ਰੁਪਏ ਤੱਕ ਬਣਾਉਣਾ ਹੈ, ਉਹਦਾ ਪ੍ਰਾਈਸ ਕਿੰਨਾ ਹੋਏਗਾ, ਸਾਰਾ ਕੁਝ ਖੁਦ ਮਾਰਕੀਟ ਡਿਸਾਈਡ ਕਰਦੀ ਹੈ, ਠੀਕ। ਔਨ the other hand ਉਲਟੇ ਪਾਸੇ ਦੇਖੋ, ਨਾਰਥ ਕੋਰੀਆ ਹੈ, ਰਸ਼ੀਆ ਹੈ, ਚਾਈਨਾ ਹੁਣ ਥੋੜ੍ਹਾ ਜਿਹਾ ਸੁਧਰ ਗਿਆ। ਨਾਰਥ ਕੋਰੀਆ ਦੀ ਆਪਾਂ ਐਗਜ਼ਾਮਪਲ ਲਓ, ਉੱਥੇ ਕਿਆ ਹੈ, ਸਰਕਾਰ ਦਾ ਕੰਟਰੋਲ ਬਹੁਤ ਜ਼ਿਆਦਾ ਹੈ। ਜਿਵੇਂ ਸਰਕਾਰ ਕਹਿੰਦੀ ਹੈ ਉਵੇਂ ਪ੍ਰੋਡਕਟ ਬਣਦੇ ਨੇ, ਉਵੇਂ ਪ੍ਰੋਡਕਸ਼ਨ ਹੁੰਦੀ ਹੈ, ਉਵੇਂ ਹੀ ਲੋਕਾਂ ਦੀ ਕਮਾਈ ਹੁੰਦੀ ਹੈ, ਉਵੇਂ ਹੀ ਪ੍ਰੋਡਕਟ ਦੇ ਪ੍ਰਾਈਸਸ ਡਿਸਾਈਡ ਹੁੰਦੇ ਨੇ ਜਿਵੇਂ ਸਰਕਾਰ ਕਹਿੰਦੀ ਹੈ, ਠੀਕ। ਮਿਕਸ ਕਿਆ ਹੈ, ਜਿਵੇਂ ਆਪਣੀ ਇੰਡੀਆ ਦੀ ਇਕਨੋਮੀ ਹੈ, ਸਰਕਾਰ ਦਾ ਵੀ ਹੈ ਕੁਛ ਨਾ ਕੁਛ, ਬਹੁਤ ਕੁਛ, ਸਰਕਾਰੀ ਸੈਕਟਰ ਵੀ ਹੈਗੇ ਨੇ, ਪ੍ਰਾਈਵੇਟ ਸੈਕਟਰ ਵੀ ਹੈਗੇ ਨੇ। ਸਰਕਾਰੀ ਸੈਕਟਰ ਆਪਣੇ ਕੋਲ ਸਰਕਾਰੀ ਸਕੂਲ ਨੇ, ਸਰਕਾਰੀ ਹਸਪਤਾਲ ਨੇ, ਸਰਕਾਰੀ ਕੰਪਨੀਆਂ ਨੇ। On the other hand private school, private ਹਸਪਤਾਲ, ਪ੍ਰਾਈਵੇਟ ਕੰਪਨੀਆਂ ਵੀ ਹੈਗੀਆਂ ਨੇ। ਸਰਕਾਰੀ ਸੈਕਟਰ ਵੀ ਕੰਮ ਕਰੀ ਜਾ ਰਿਹਾ, ਪ੍ਰਾਈਵੇਟ ਸੈਕਟਰ ਵੀ ਕੰਮ ਕਰੀ ਜਾ ਰਿਹਾ, ਦੋਨੋਂ ਹੀ ਐਗਜ਼ਿਸਟ ਕਰਦੇ ਨੇ। ਇਹ ਮਿਕਸ ਇਕਨੋਮੀ ਹੁੰਦੀ ਹੈ ਜਿਵੇਂ ਇੰਡੀਆ 'ਚ।
ਠੀਕ। ਹੁਣ ਥੋੜਾ ਟੈਕਨੀਕਲ ਡਿਟੇਲ ਤੇ ਆਓ, ਆਪਾਂ ਕੱਲੀ ਕੱਲੀ ਗੱਲ ਨੂੰ ਧਿਆਨ ਨਾਲ ਸਮਝਣਾ। ਨੇਚਰ ਚ ਇਹੀ ਸੀਗਾ, ਕੰਟਰੋਲ ਬਾਈ ਗਵਰਨਮੈਂਟ। ਇੱਥੇ ਹੈ ਮਾਰਕੀਟ ਫੋਰਸਸ ਕੰਟਰੋਲ ਕਰਦੀਆਂ ਨੇ। ਤੇ ਮਾਰਕੀਟ ਫੋਰਸਸ ਕਿਆ ਹੁੰਦੀਆਂ ਨੇ? ਦੋ ਹੁੰਦੀਆਂ ਨੇ। ਜੇ ਆਪਾਂ ਹੁਣੇ ਪਿੱਛੇ ਆਪਾਂ ਗੱਲ ਕੀਤੀ ਸੀਗੀ, ਕੰਜ਼ਿਊਮਰ ਦੇ ਕੋਲ ਫੋਰਸ ਹੈ ਡਿਮਾਂਡ ਕਰਨ ਦੀ, ਉਹਦੇ ਕੋਲ ਪੈਸਾ ਹੈ ਤੇ ਉਹ ਡਿਮਾਂਡ ਕਰਦਾ। ਪ੍ਰੋਡਿਊਸਰ ਕੋਲ ਫੋਰਸ ਹੈ ਸਪਲਾਈ ਕਰਨ ਦੀ। ਇਹ ਦੋ ਫੋਰਸਸ ਨੇ, ਡਿਮਾਂਡ ਤੇ ਸਪਲਾਈ, ਜਿਹਦੇ ਨਾਲ ਡਿਸਾਈਡ ਹੁੰਦਾ ਕਿਸੇ ਪ੍ਰੋਡਕਟ ਦਾ ਪ੍ਰਾਈਸ, ਕਿਸੇ ਪ੍ਰੋਡਕਟ ਦਾ ਮਤਲਬ ਕਿਵੇਂ ਉਹ ਮਾਰਕੀਟ 'ਚ ਆਏਗਾ, ਕੀ ਹਿਸਾਬ ਕਿਤਾਬ ਹੋਏਗਾ, ਇਹ ਦੋਨੋਂ ਫੋਰਸਸ ਡਿਸਾਈਡ ਕਰਨਗੀਆਂ। ਉਸ ਤੋਂ ਬਾਅਦ ਇਹ ਗੱਲ ਆਉਂਦੀ ਹੈ, ਮਾਰਕੀਟ ਦੇ ਫੋਰਸਸ ਖੁੱਲ੍ਹੇਆਮ ਕੰਮ ਕਰਦੀਆਂ ਨੇ, ਬਟ ਸਰਕਾਰ ਮਾੜਾ ਮੋਟਾ ਟੰਗ ਅੜਾਈ ਕਰਦੀ ਹੈ, ਇਹ ਸਮਝ ਲਓ ਰੈਗੂਲੇਟ ਕਰਦੀ ਹੈ ਉਹਨਾਂ ਫੋਰਸਸ ਨੂੰ ਕਿ ਐਨ ਵੀ ਹੱਥ ਤੋਂ ਬਾਹਰ ਨਹੀਂ ਜਾਣ ਦਿੰਦੀ, ਥੋੜਾ ਜਿਹਾ ਆਪਣੇ ਕਾਬੂ 'ਚ, ਥੋੜਾ ਜਿਹਾ। ਅਗਲੀ ਗੱਲ, ਮੋਟਿਵ ਕਿਆ ਹੈ? ਇੱਥੇ ਮੋਟਿਵ ਹੁੰਦਾ ਹੈ ਕੰਟਰੋਲ ਇਕਨੋਮੀ 'ਚ ਆਪਣਾ ਵੀ ਸੋਸ਼ਲ ਵੈਲਫੇਅਰ ਹੋਵੇ, ਲੋਕ ਭਲਾਈ। ਇੱਥੇ ਮੋਟਿਵ ਹੁੰਦਾ ਵੀ ਪ੍ਰੋਫਿਟ ਹੋਵੇ, ਬਸ ਕਮਾਈ ਹੋਵੇ, ਲੋਕਾਂ ਨੂੰ ਬਖਸ਼ੋ, ਲੋਕ ਆਪਣੇ ਲੋਕਾਂ ਨੂੰ ਕੋਈ ਜ਼ਿਆਦਾ ਲੈਣਾ ਦੇਣਾ ਨਹੀਂ ਹੈ। ਠੀਕ। ਇੱਥੇ Mixed Economy 'ਚ ਦੋਨੋਂ ਹੀ ਹੁੰਦੇ ਨੇ ਜੀ, ਵੀ ਲੋਕ ਭਲਾਈ ਵੀ ਹੋਵੇ ਤੇ ਕਮਾਈ ਵੀ ਹੋਵੇ। ਅੱਗੇ ਕੰਜ਼ਿਊਮਰ ਦੀ ਸੋਵਰਨਿਟੀ। ਸੋਵਰਨਿਟੀ ਕਿਆ ਹੁੰਦੀ ਹੈ? ਸੋਵਰੀਨ ਹੋਣਾ, ਇਹਦਾ ਮਤਲਬ ਸਿੱਧਾ ਸਿੱਧਾ ਅਗਰ ਬੋਲਾਂ ਮੈਂ, ਫਰੀਡਮ। ਠੀਕ। ਇੱਥੇ ਕੰਜ਼ਿਊਮਰ ਸੋਵਰਨ ਨਹੀਂ ਹੁੰਦਾ, ਫਰੀਡਮ ਨਹੀਂ ਹੁੰਦੀ ਉਹਦੇ ਕੋਲ, ਫ੍ਰੀ ਨਹੀਂ ਹੁੰਦਾ। ਇਹ ਇੱਥੇ ਫ੍ਰੀ ਹੈ, ਕੰਜ਼ਿਊਮਰ ਸੋਵਰਨ ਹੈ। ਹੁਣ ਫ੍ਰੀ ਹੋਣ ਦਾ ਮਤਲਬ ਸਮਝੋ, ਮਤਲਬ ਕੰਜ਼ਿਊਮਰ ਦੀ ਇੱਛਾ ਹੈ ਉਹ ਜੋ ਮਰਜ਼ੀ ਡਿਮਾਂਡ ਕਰੇ, ਉਹ ਚਾਹੇ ਬ੍ਰੈਡ ਖਾਵੇ, ਉਹ ਚਾਹੇ ਪੀਜ਼ਾ ਖਾਵੇ, ਉਹ ਚਾਹੇ ਬਰਗਰ ਖਾਵੇ, ਉਹ ਚਾਹੇ ਜੋ ਮਰਜ਼ੀ ਖਾਵੇ। ਠੀਕ। ਪਰ ਜਿੱਥੇ ਆਪਾਂ ਗੱਲ ਕਰੀਏ ਵੀ ਕੰਟਰੋਲ ਇਕਨੋਮੀ ਹੈ, ਸਰਕਾਰ ਡਿਸਾਈਡ ਕਰ ਰਹੀ ਹੈ ਕਿ ਉਹ ਕਿੰਨੇ ਪੀਜ਼ਾ ਬਣਾਉਣੀ ਚਾਹੁੰਦੀ ਹੈ, ਕਿੰਨੇ ਬ੍ਰੈਡ ਬਣਾਉਣਾ ਚਾਹੁੰਦੀ ਹੈ, ਕੀ ਚਾਹੁੰਦੀ ਹੈ, ਤਾਂ ਜੇ ਸਰਕਾਰ ਹੀ ਸਾਰਾ ਕੁਝ ਡਿਸਾਈਡ ਕਰ ਰਹੀ ਹੈ, ਫਿਰ ਉੱਥੇ ਮਜਬੂਰੀ ਹੈ ਕਿ ਜੋ ਸਰਕਾਰ ਨੇ ਬਣਾਇਆ ਬਸ ਫਿਰ ਉਹ ਲੈਣਾ ਪਏਗਾ। ਜ਼ਿਆਦਾ ਆਪਣੀ ਮਨਮਰਜ਼ੀਆਂ ਨਹੀਂ ਕਰ ਸਕਦੇ। ਹਾਂ, ਇਹ ਨਾ ਸੋਚਿਓ ਉੱਥੇ ਪੀਜ਼ਾ ਦੇ ਆਊਟਲੈਟਸ ਵਗੈਰਾ ਨਹੀਂ ਹੁੰਦੇ, ਹੁੰਦੇ ਨੇ, ਬਟ ਚੀਜ਼ਾਂ ਬਹੁਤ ਜ਼ਿਆਦਾ ਕੰਟਰੋਲ 'ਚ ਹੁੰਦੀਆਂ ਨੇ, ਕੰਜ਼ਿਊਮਰ ਦੀ ਇੰਨੀ ਨਹੀਂ ਚੱਲਦੀ ਜਿੰਨੀ ਕਿ ਇੱਥੇ ਚੱਲਦੀ ਆ। ਇੱਥੇ ਤਾਂ ਬਹੁਤ ਜ਼ਿਆਦਾ ਚੱਲਦੀ ਹੈ। Consumer is king. ਹੁਣ ਤਾਂ ਇਹ ਕਹਿਣ ਲੱਗ ਗਏ ਆਪਾਂ ਵੀ ਗਾਹਕ ਰਾਜਾ ਹੁੰਦਾ। ਅਗਲੀ ਗੱਲ, Mixed Economy 'ਚ ਹਾਂ ਕੰਜ਼ਿਊਮਰ ਸੋਵਰਨ ਹੁੰਦਾ, ਬਿਲਕੁਲ ਠੀਕ, ਬਿਲਕੁਲ ਜੀ ਹੁੰਦਾ ਹੀ ਹੁੰਦਾ, ਪਰ ਸਰਕਾਰ ਇਨਸ਼ੋਰ ਕਰਦੀ ਹੈ ਜੋ ਬੇਸਿਕ ਸਪਲਾਈ, ਬੇਸਿਕ ਗੁੱਡਸ ਦੀ ਜੋ ਸਪਲਾਈ ਹੈ ਨਾ, ਉਹ ਜ਼ਰੂਰ ਹੋਵੇ ਲੋਕਾਂ ਤੱਕ। ਮਤਲਬ ਸਰਕਾਰ ਇੱਕ PDS ਬਣਾ ਕੇ ਰੱਖਦੀ ਹੈ। PDS ਮਤਲਬ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ। ਸ਼ਾਇਦ ਤੁਸੀਂ ਦੇਖਿਆ ਹੋਣਾ ਪਿੰਡਾਂ 'ਚ, ਮੁਹੱਲਿਆਂ ਵਗੈਰਾ 'ਚ, ਸ਼ਹਿਰਾਂ ਦੇ ਡਿਪੂ ਹੁੰਦੇ ਨੇ, ਡਿਪੂ, ਜਿਨ੍ਹਾਂ ਤੋਂ ਕਣਕ ਵਗੈਰਾ ਮਿਲਦੀ ਹੈ, ਕਿਸੇ ਟਾਈਮ ਤੇਲ ਵਗੈਰਾ, ਕੈਰੋਸਿਨ ਆਇਲ ਵਗੈਰਾ ਵੀ ਮਿਲਦਾ ਸੀਗਾ। ਤੇ ਹੁਣ ਆਹ ਡਿਪੂ ਕਰਦੇ ਕੀ ਨੇ? ਇਹ ਡਿਪੂ ਤੁਹਾਨੂੰ ਸਸਤੇ ਦੇ ਵਿੱਚ ਜਿਹੜੀਆਂ ਬੇਸਿਕ ਆਈਟਮਸ ਨੇ, ਜਿਨ੍ਹਾਂ ਬਿਨਾਂ ਗੁਜ਼ਾਰਾ ਮੁਸ਼ਕਿਲ ਹੈ, ਉਹ ਤੁਹਾਨੂੰ ਘੱਟ ਰੇਟ ਤੇ ਚੁਕਾ ਦੇਣਗੇ, ਵੇਚ ਦੇਣਗੇ ਜੀ। ਠੀਕ। ਤਾਂ ਸਰਕਾਰ ਦੇਖੋ ਇੰਨਾ ਕੁ ਸ਼ੋਰਿਟੀ ਬਣਾਉਂਦੀ ਹੈ PDS ਦੇ ਥਰੂ ਕਿ ਬੇਸਿਕ ਚੀਜ਼ਾਂ ਤਾਂ ਲੋਕਾਂ ਕੋਲ ਪਹੁੰਚ ਜਾਣ। ਅਗਲੀ ਗੱਲ।
ਇੱਥੇ ਰੋਲਾ ਇਸ ਗੱਲ ਦਾ ਇਹ ਵੀ ਹੈ, ਕੰਜ਼ਿਊਮਰ ਸੋਵਰਨ ਹੁੰਦਾ ਪ੍ਰਾਈਵੇਟ ਸੈਕਟਰ ਦੇ ਵਿੱਚ, ਮਤਲਬ ਕੰਜ਼ਿਊਮਰ ਬਾਹਰ ਪੀਜ਼ਾ ਖਾਵੇ, ਬਰਗਰ ਖਾਵੇ, ਜੋ ਮਰਜ਼ੀ ਖਾਵੇ, ਜਿਹੜੀ ਮਰਜ਼ੀ ਕੱਪੜਿਆਂ ਵਾਸਤੇ ਮੰਗ ਕਰ ਲੇ, ਜਿਹੋ ਜਿਹਾ ਮਰਜ਼ੀ ਮੋਬਾਈਲ ਚਲਾਵੇ, ਜੋ ਕੁਝ ਮਰਜ਼ੀ ਕਰੇ, ਪਰ ਪੀਡੀਐਸ ਦੇ ਤੋਂ ਉਹਨੂੰ ਬਰਗਰ ਨਹੀਂ ਮਿਲਣ ਲੱਗੇ, ਪੀਡੀਐਸ ਤੋਂ ਉਹਨੂੰ ਪੀਜ਼ਾ ਨਹੀਂ ਮਿਲਣ ਲੱਗਿਆ। ਤੁਸੀਂ ਮੁਹੱਲੇ ਦੇ ਡਿਪੂ ਵਾਲੇ ਨੂੰ ਜਾ ਕੇ ਕਹਿ ਨਹੀਂ ਸਕਦੇ ਕਿ ਯਾਰ ਮੈਨੂੰ ਕਣਕ ਨਹੀਂ ਚਾਹੀਦੀ, ਮੈਨੂੰ ਤਾਂ ਪੀਜ਼ਾ ਚਾਹੀਦਾ ਡਾਇਰੈਕਟ। ਇਹ ਪ੍ਰੋਬਲਮ ਵਾਲੀ ਗੱਲ ਹੈ, ਠੀਕ। ਤਾਂ ਉਹ ਬੇਸਿਕ ਸਪਲਾਈ ਜਿਹੜੀ ਹੋਏਗੀ ਗੁੱਡਸ ਦੀ, ਬੇਸਿਕ ਚੀਜ਼ਾਂ ਦੀ ਹੋਏਗੀ, ਉਹ ਤਾਂ ਸਰਕਾਰ ਕਰਾ ਦੇਗੀ, ਪਰ ਬਹੁਤ ਜ਼ਿਆਦਾ ਨਾ ਐਕਸਪੈਕਟ ਕਰੋ ਸਰਕਾਰ ਤੋਂ, ਠੀਕ ਹੈ ਜੀ। ਕੰਜ਼ਿਊਮਰ ਸੋਵਰਨ ਹੋਏਗਾ ਪ੍ਰਾਈਵੇਟ ਲੈਵਲ ਤੇ। ਪਬਲਿਕ ਸੈਕਟਰ ਦੇ ਵਿੱਚ ਕੰਜ਼ਿਊਮਰ ਜ਼ਿਆਦਾ ਸੋਵਰਨ ਨਹੀਂ ਹੋਏਗਾ। ਸਰਕਾਰ ਸਿਰਫ ਅਸੈਂਸ਼ੀਅਲ ਗੁੱਡਸ, ਜਿਹੜੀਆਂ ਕੁਝ ਮੇਨ ਆਈਟਮਾਂ ਨੇ, ਉਹ ਪ੍ਰੋਵਾਈਡ ਕਰ ਦੇਗੀ। ਅੱਗੇ ਰਿਸੋਰਸਸ ਤੇ ਕੰਟਰੋਲ, ਕਿਸ ਰਿਸੋਰਸਸ ਨੂੰ ਕਿਵੇਂ ਯੂਜ਼ ਕਰਨਾ ਹੈ, ਇਹ ਪਹਿਲਾਂ ਗੱਲ ਮੈਂ ਕਲੀਅਰ ਕਰ ਦਵਾਂ। ਰਿਸੋਰਸਸ ਦਾ ਮਤਲਬ ਕੀ ਨਿਕਲਦਾ ਵਾ, ਤੁਸੀਂ ਉਲਝੋ ਨਾ। ਰਿਸੋਰਸਸ ਦਾ ਮਤਲਬ ਕਈ ਕਹਿੰਦੇ ਨੇ ਪੈਸਾ, ਦੌਲਤ, ਪ੍ਰਾਪਰਟੀ, ਵੈਲਥ, ਠੀਕ ਹੈ, ਸਾਰਾ ਠੀਕ ਹੈ, ਪਰ ਟੈਕਨੀਕਲ ਜਿਹਾ ਹੋਣਾ, ਟੈਕਨੀਕਲ ਥੋੜਾ ਜਿਹਾ। ਰਿਸੋਰਸਸ ਦੋ ਤਰ੍ਹਾਂ ਦੇ ਨੇ, ਇੱਕ ਫਿਜ਼ੀਕਲ ਰਿਸੋਰਸ, ਇੱਕ ਹੁੰਦਾ ਹਿਊਮਨ ਰਿਸੋਰਸ। ਫਿਜ਼ੀਕਲ ਰਿਸੋਰਸ ਮਸ਼ੀਨਾਂ, ਜ਼ਮੀਨਾਂ, ਧਨ, ਦੌਲਤ, ਪੈਸਾ, ਪ੍ਰਾਪਰਟੀ, ਸਾਰਾ ਕੁਝ ਫਿਜ਼ੀਕਲ ਰਿਸੋਰਸ ਜਿਹਦੇ ਜਾਨ ਨਹੀਂ ਹੈਗੀ। ਹਿਊਮਨ ਰਿਸੋਰਸ ਬੰਦੇ, ਸਕਿੱਲਫੁਲ ਬੰਦੇ ਜਿਨ੍ਹਾਂ ਤੋਂ ਕੰਮ ਲੈਣਾ ਹੈ, ਠੀਕ। ਹੁਣ ਇੱਥੇ ਕਿਆ ਹੈ, ਇੱਥੇ ਰਿਸੋਰਸਸ ਦਾ ਜਿਹੜਾ ਹੈ ਨਾ ਕੰਟਰੋਲ, ਉਹ ਸਰਕਾਰ ਕਰਦੀ ਹੈ। ਸਰਕਾਰ ਨੇ ਡਿਸਾਈਡ ਕਰਨਾ ਹੈ ਕਿ ਕਿਸ ਰਿਸੋਰਸ ਨੂੰ ਕਿੰਨਾ ਯੂਜ਼ ਕਰਨਾ ਹੈ, ਕਿਵੇਂ ਯੂਜ਼ ਕਰਨਾ ਹੈ, ਸਾਰਾ ਕੁਝ। ਤੇ ਇੱਥੇ ਲੋਕ ਡਿਸਾਈਡ ਕਰਦੇ ਨੇ, ਤੇ ਮਿਕਸ ਦੇ ਵਿੱਚ ਬੋਥ, ਦੋਨੋਂ ਮਿਲ ਕੇ ਹੋ ਜਾਂਦਾ। ਅਗਲੀ ਗੱਲ, ਪ੍ਰਾਈਸ ਡਿਟਰਮੀਨੇਸ਼ਨ। ਕਿਸੇ ਚੀਜ਼ ਦਾ ਪ੍ਰਾਈਸ ਕਿੰਨਾ ਹੋਏਗਾ, ਕਿਵੇਂ ਪਤਾ ਲੱਗੇਗਾ ਜੀ? ਇੱਥੇ ਸਰਕਾਰ ਡਿਸਾਈਡ ਕਰੇਗੀ, ਇੱਥੇ ਮਾਰਕੀਟ ਦੀਆਂ ਫੋਰਸਸ, ਮੈਂ ਜਿਵੇਂ ਪਹਿਲਾਂ ਦੱਸਿਆ, ਡਿਮਾਂਡ ਤੇ ਸਪਲਾਈ ਜਿੱਥੇ ਟਕਰਾਣਗੀਆਂ ਉੱਥੇ ਪ੍ਰਾਈਸ ਡਿਸਾਈਡ ਹੋ ਜਾਏਗਾ, ਠੀਕ ਹੈ ਨਾ। ਤਾਂ ਪ੍ਰਾਈਸ ਡਿਸਾਈਡ ਕਰਨਗੀਆਂ ਮਾਰਕੀਟ ਦੀਆਂ ਫੋਰਸਸ। ਮੈਂ ਛੋਟੀ ਜਿਹੀ ਐਗਜ਼ਾਮਪਲ ਦੇ ਵੀ ਦੇਣਾ, ਟਾਈਮ ਵੈਸੇ ਲੱਗ ਜੂ ਪਰ ਗੱਲ ਕਲੀਅਰ ਹੋ ਜੂਗੀ। ਸਪੋਜ਼ ਕਰੋ ਆਹ ਬਾਇਰ ਹੈ, ਆਹ ਸੈਲਰ ਹੈ। ਥੋੜਾ ਜਿਹਾ ਇਕਨੋਮਿਕਸ ਦੇ ਵਿੱਚ ਆਪਾਂ ਥੋੜਾ ਤਕੜੀ ਲੈਂਗੁਏਜ ਵਰਤੀ ਹੈ। ਇਹਨੂੰ ਬੋਲੋ ਕੰਜ਼ਿਊਮਰ ਹੈ, ਇਹਨੂੰ ਬੋਲੋ ਪ੍ਰੋਡਿਊਸਰ ਹੈ, ਠੀਕ। ਕੰਜ਼ਿਊਮਰ ਕਰੇਗਾ ਡਿਮਾਂਡ, ਪ੍ਰੋਡਿਊਸਰ ਕਰੇਗਾ ਸਪਲਾਈ, ਠੀਕ। ਹੁਣ ਮੇਨ ਪੁਆਇੰਟ ਇੱਥੇ ਇਹ ਹੈ, ਮੰਨ ਕੇ ਚੱਲੋ ਕੰਜ਼ਿਊਮਰ ਨੇ ਡਿਮਾਂਡ ਕੀਤੀ ਕਿ ਮੈਨੂੰ ਇੱਕ ਗੱਡੀ ਚਾਹੀਦੀ ਹੈ, ਠੀਕ ਹੈ, ਮੈਨੂੰ ਗੱਡੀ ਚਾਹੀਦੀ ਹੈ, ਕੰਜ਼ਿਊਮਰ ਨੇ ਡਿਮਾਂਡ ਕੀਤੀ। ਹੁਣ ਉਹ ਜਿਹੜੀ ਗੱਡੀ 'ਚ ਇਹ ਮੰਗ ਰਿਹਾ ਕਾਰ ਇੱਕ, ਇਹ ਕਹਿੰਦਾ ਵੀ ਮੈਨੂੰ 5 ਲੱਖ ਦੀ ਗੱਡੀ ਚਾਹੀਦੀ ਹੈ। ਸਪਲਾਇਰ ਜਿਹੜਾ ਹੈਗਾ, ਉਹ ਸੈਲਰ ਜਿਹੜਾ ਹੈ, ਪ੍ਰੋਡਿਊਸਰ ਹੈ, ਉਹ ਕਹਿੰਦਾ ਗੱਡੀ ਮਿਲੇਗੀ ਤੈਨੂੰ 7 ਲੱਖ ਦੀ ਘੱਟੋ ਘੱਟ, 5 ਲੱਖ ਦੀ ਕੋਈ ਗੱਡੀ ਨਹੀਂ ਆਉਂਦੀ, ਉਹ ਐਂ ਬੋਲ ਰਿਹਾ। ਹੁਣ ਕੰਜ਼ਿਊਮਰ ਕਹਿੰਦਾ ਚੱਲ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਤੂੰ ਰੇਟ ਘਟਾ ਲੈ।
ਪ੍ਰੋਡਿਊਸਰ ਕਹੇਗਾ, ਲੈ ਮੈਂ ਕਿਉਂ ਰੇਟ ਘਟਾਵਾਂ, ਤੂੰ ਥੋੜ੍ਹਾ ਜਿਹਾ ਹੋਰ ਵੱਧ ਦੇ ਦੇ। ਤਾਂ ਹੁਣ ਪ੍ਰੋਡਿਊਸਰ, ਜਿਹੜਾ ਕੰਜ਼ਿਊਮਰ ਹੈ, ਉਹ ਰੇਟ ਥੋੜ੍ਹਾ ਜਿਹਾ ਅਪ ਲੈ ਕੇ ਜਾਏਗਾ, ਪ੍ਰੋਡਿਊਸਰ ਥੋੜ੍ਹਾ ਰੇਟ ਡਾਊਨ ਲੈ ਕੇ ਜਾਏਗਾ। ਇਹ ਸ਼ਾਇਦ 5 ਤੋਂ 5.5 ਤੇ ਆ ਜਾਏਗਾ, ਇਹ 7 ਤੋਂ ਸ਼ਾਇਦ 6.5 ਤੇ ਆ ਜਾਏਗਾ। ਹੁਣ ਇਹ 5.5 ਤੋਂ ਸ਼ਾਇਦ, ਦੇਖੋ, ਇਹ ਕਰੇਗਾ 5.5, ਉਹ ਸ਼ਾਇਦ ਕਰੇਗਾ 6.5, ਠੀਕ ਹੈ। ਫਿਰ ਇਹ ਦੋਹਾਂ ਦੀ ਡੀਲ ਕਿੰਨੇ ਤੇ ਹੋ ਸਕਦੀ ਹੈ? ਅਪਰੋਕਸੀਮੇਟਲੀ 6 ਲੱਖ ਤੇ ਸ਼ਾਇਦ ਮੰਨ ਜਾਣ ਦੋਨੋਂ ਜਣੇ, ਚੱਲ ਠੀਕ ਹੈ ਭਾਈ, ਵੀ 6 ਲੱਖ ਤੇ ਲੈ ਜਾ। ਡਿਮਾਂਡ ਤੇ ਸਪਲਾਈ ਦੀਆਂ ਫੋਰਸਸ ਜਿੱਥੇ ਟਕਰਾਣਗੀਆਂ, ਉੱਥੇ ਡੀਲ ਹੋ ਜਾਏਗੀ, ਉੱਥੇ ਪ੍ਰਾਈਸ ਡਿਸਾਈਡ ਹੋ ਜਾਏਗਾ। ਇਹਨੂੰ ਕਹਿੰਦਾ ਵੀ ਮਾਰਕੀਟ ਦੇ ਫੋਰਸਸ ਨੇ ਪ੍ਰਾਈਸ ਡਿਸਾਈਡ ਕੀਤਾ, ਕਿਸੇ ਸਰਕਾਰ ਨੇ ਨਹੀਂ ਕੀਤਾ। ਤੇ Mixed Economy ਵਾਸਤੇ ਮਾਰਕੀਟ ਡਿਸਾਈਡ ਕਰੂਗੀ ਪ੍ਰਾਈਸ, ਬਟ ਸਰਕਾਰ ਰੈਗੂਲੇਟ ਕਰ ਦੂਗੀ। ਜਿਵੇਂ ਕਿ ਕੁਝ ਆਈਟਮਸ ਐਸੀਆਂ ਨੇ ਜਿਹਦੇ ਉੱਤੇ ਜੇ ਮਤਲਬ ਪ੍ਰਾਈਵੇਟ ਸੈਕਟਰ ਚਾਹੇ ਨਾ, ਉਹ ਤਾਂ ਬਹੁਤ ਨਜਾਇਜ਼ ਲੁੱਟ ਲੈਣ ਬੰਦੇ ਨੂੰ, ਪਰ ਸਰਕਾਰ ਥੋੜ੍ਹਾ ਜਿਹਾ ਕੈਪ ਲਗਾ ਦਿੰਦੀ ਹੈ ਵੀ ਇਸ ਤੋਂ ਜ਼ਿਆਦਾ ਰੇਟ ਨਹੀਂ ਹੋਣਾ ਚਾਹੀਦਾ। ਪਰ ਕਿਤੇ ਕਿਤੇ ਸਰਕਾਰ ਥੋੜ੍ਹਾ ਜਿਹਾ ਰੇਟ ਵਧਾ ਵੀ ਦਿੰਦੀ ਹੈ। ਸਰਕਾਰ ਕਦੇ ਕਦੇ ਰੈਗੂਲੇਟ ਕਰਦੀ ਹੈ ਨਾ। ਰੈਗੂਲੇਟ ਦਾ ਮਤਲਬ ਕੀ ਹੁੰਦਾ? ਪੱਖੇ ਦਾ ਰੈਗੂਲੇਟਰ ਦੇਖਿਆ? ਕਦੇ ਆਪਾਂ ਘਟਾ ਦਿੰਦੇ ਹਾਂ, ਕਦੇ ਵਧਾ ਦਿੰਦੇ ਹਾਂ, ਕਦੇ ਘਟਾ ਦਿੰਦੇ ਹਾਂ। ਸਰਕਾਰ ਵੀ ਕੁਛ ਕੁਛ ਇੱਦਾਂ ਰੈਗੂਲੇਟ ਕਰ ਸਕਦੀ ਹੈ ਪ੍ਰਾਈਸਸ ਨੂੰ। ਉਹ ਕਿੱਦਾਂ ਕਰੇਗੀ? ਉਹ ਮੈਂ ਐਗਜ਼ਾਮਪਲ ਸਿੰਪਲ ਹੀ ਦੇ ਦਿੰਦਾ। ਜਿਵੇਂ ਕਿ ਜਿਹੜੀ ਕਣਕ ਹੈ, ਉਸ ਦੇ ਉੱਤੇ ਉਹ ਕਿਸਾਨ ਨੂੰ MSP ਦਿੰਦੀ ਹੈ, ਮਿਨੀਮਮ ਸਪੋਰਟ ਪ੍ਰਾਈਸ, ਜਿਹਦੇ ਪਿੱਛੇ ਆਪਾਂ ਇੰਨਾ ਰੌਲਾ ਪਿਆ ਸੀਗਾ 2 ਸਾਲ ਪਹਿਲਾਂ। ਤਾਂ ਹੁਣ ਉਹ ਚੀਜ਼ ਕਿਆ ਸੀਗੀ? ਸਰਕਾਰ ਕਹਿੰਦੀ ਵੀ ਤੁਹਾਡੀ ਚੀਜ਼ ਇੰਨੇ ਰੁਪਏ ਦੀ ਤਾਂ ਵਿਕੂਗੀ ਵਿਕੂਗੀ, ਚਿੰਤਾ ਨਾ ਕਰੋ, ਠੀਕ ਹੈ ਨਾ? ਤਾਂ ਇੱਥੇ ਸਰਕਾਰ ਨੇ ਰੇਟ ਉਹਨਾਂ ਦਾ ਵਧਾ ਕੇ ਦੱਸਿਆ ਹੋਇਆ, ਨਹੀਂ ਤਾਂ ਜਿਹੜੇ ਪ੍ਰਾਈਵੇਟ ਵਾਲੇ ਨੇ ਉਹ ਤਾਂ ਵਿਚਾਰੇ ਕਿਸਾਨਾਂ ਨੂੰ ਬੁਰਾ ਹਾਲ ਕਰ ਦੇਣ, ਘੱਟ ਰੇਟ ਤੇ ਸਮਾਨ ਲੈਣ, ਠੀਕ ਹੈ। ਅੱਗੇ ਦੇਖਣਾ, ਡੋਮੀਨੇਸ਼ਨ। ਡੋਮੀਨੇਸ਼ਨ ਦਾ ਦਬਦਬਾ, ਡੋਮੀਨੇਟ, ਠੀਕ ਹੈ। ਮੈਂ ਤਾਂ ਲਿਖ ਵੀ ਦੇਣਾ, ਦਬਦਬਾ। ਕਿਹਦਾ ਦਬਦਬਾ ਹੈ? ਇੱਥੇ ਦਬਦਬਾ ਹੁੰਦਾ ਪਬਲਿਕ ਸੈਕਟਰ ਦਾ, ਸਰਕਾਰੀ ਦਾ, ਇੱਥੇ ਪ੍ਰਾਈਵੇਟ ਦਾ, ਤੇ ਇੱਥੇ ਦੋਨੋਂ, ਠੀਕ ਹੈ ਜੀ। ਹੁਣ ਆ ਤੁਹਾਨੂੰ ਤਿੰਨੋਂ ਇਕੋਨਮੀਜ਼ ਦਾ ਹਿਸਾਬ ਕਿਤਾਬ ਮਾੜਾ ਮੋਟਾ ਸਮਝ ਆ ਗਿਆ। ਤੁਹਾਨੂੰ ਮੇਨ ਜਿਹੀ ਗੱਲ ਦੱਸ ਦਿੰਦਾ ਜਿਹਦੇ ਨਾਲ ਗੱਲ ਹੋਰ ਕਲੀਅਰ ਹੋਏਗੀ। ਦੇਖੋ ਜ਼ਰਾ, ਜਿਹੜੀਆਂ ਕੰਟਰੋਲਡ ਇਕੋਨਮੀਜ਼ ਹੁੰਦੀਆਂ ਨੇ, ਉਹ ਸੋਸ਼ਲ ਵੈਲਫੇਅਰ ਤੇ ਧਿਆਨ ਦਿੰਦੀਆਂ ਨੇ, ਠੀਕ ਹੈ। ਪਰ ਸੋਸ਼ਲ ਵੈਲਫੇਅਰ ਦੇ ਵਿੱਚ ਕਿਆ ਹੈ? ਆਪਾਂ ਚਾਹੁੰਦੇ ਹਾਂ ਕਿ ਸਾਰੇ ਨਾਲ ਮਿਲ ਕੇ ਸਾਰੇ ਇਕੱਠੇ ਅੱਗੇ ਵਧਣ, ਗਰੋਥ ਹੋਵੇ, ਪਰ ਸਭ ਨੂੰ ਨਾਲ ਲੈ ਕੇ ਹੋਵੇ। ਫਿਰ ਇਹ ਵਿਚਾਰੇ ਬੜੇ ਸਲੋ ਹੋ ਜਾਂਦੇ ਨੇ, ਇਹ ਦਿੱਕਤ ਹੈ। ਇੱਧਰ ਜਾਂ ਕਿਹੜਾ ਹੈ, ਇੱਧਰ ਜਿਹੜੀ ਪ੍ਰੋਬਲਮ ਹੈ Free Economy ਜਿਹੜੀ ਜਾਂ ਕੈਪੀਟਲਿਸਟ ਇਕੋਨਮੀ, ਇੱਥੇ ਸਾਰੇ ਮਿਲ ਕੇ ਮੁਲ ਕੇ ਵਾਲੀ ਗੱਲ ਕਦੇ ਨਹੀਂ ਹੁੰਦੀ। ਇਹ ਕਹਿੰਦਾ ਵੀ ਭੱਜੋ, ਜੋ ਜਿੰਨਾ ਤੇਜ਼ ਦੌੜ ਸਕਦਾ ਚੱਕ ਦੋ ਫੱਟੇ, ਆਪਦੀ ਕਮਾਈ ਕਰ ਲਓ। ਹੁਣ ਇਸ ਚੱਕਰ 'ਚ ਵੀ ਇੱਕ ਪ੍ਰੋਬਲਮ ਆਉਂਦੀ ਹੈ। ਗਰੋਥ ਤਾਂ ਵਧੀਆ ਹੋ ਜਾਂਦੀ ਹੈ, ਕੰਟਰੀ ਤਰੱਕੀ ਕਰ ਜੂਗੀ, ਪਰ ਜਿਹੜੇ ਰਿਚ ਨੇ ਉਹ ਬਹੁਤ ਹੀ ਰਿਚ ਹੋ ਜਾਂਦੇ ਕਈ ਵਾਰੀ, ਤੇ ਜਿਹੜੇ ਗਰੀਬ ਨੇ ਉਹ ਵਿਚਾਰੇ ਬਹੁਤ ਹੀ ਗਰੀਬ ਹੋ ਜਾਂਦੇ।
ਇੰਨੀ ਮਾੜੀ ਗੱਲ ਹੋ ਜਾਂਦੀ, ਠੀਕ। ਤੇ ਮਿਕਸਡ ਇਕਨੋਮੀ ਦਾ ਦੇਖੋ ਇਹੀ ਹੈ ਕਿ ਦੋਹਾਂ ਦੇ ਫਾਇਦੇ ਉਠਾ ਲਏ ਨੇ। ਮਿਕਸਡ ਇਕਨੋਮੀ ਚ ਸੋਸ਼ਲ, ਮਤਲਬ ਸੁਸਾਇਟੀ ਵੀ ਅੱਗੇ ਵਧੂਗੀ, ਇਕੱਠੇ ਵੀ ਵਧਾਂਗੇ, ਪਰ ਉਂਝ ਕੰਟਰੀ ਵੀ ਗਰੋ ਕਰੂਗੀ, ਕਿਉਂਕਿ ਤੇਜ਼ੀ ਨਾਲ ਪ੍ਰਾਈਵੇਟ ਸੈਕਟਰ ਨੂੰ ਗਰੋ ਕਰਨ ਦਾ ਮੌਕਾ ਦਿੱਤਾ ਜਾ ਰਿਹਾ ਹੈ। ਪਰ ਇਸ ਦੇ ਵਿੱਚ ਵੀ ਇੱਕ ਦਿੱਕਤ ਆ ਜਾਂਦੀ ਹੈ। ਤਿੰਨਾਂ ਵਿੱਚੋਂ ਸਭ ਤੋਂ ਜ਼ਿਆਦਾ ਬੜੀ ਪ੍ਰੋਬਲਮ ਇਸ 'ਚ ਆਉਂਦੀ ਹੈ ਕਰਪਸ਼ਨ ਦੀ। ਮਿਕਸਡ ਇਕਨੋਮੀ ਕਰਪਟ ਹੋ ਜਾਂਦੀ ਹੈ ਬਥੇਰੀ ਵਾਰੀ, ਇਹ ਦੇਖਣ ਨੂੰ ਮਿਲਦਾ, ਜਿਵੇਂ ਕਿ ਇੰਡੀਆ। ਚਲੋ ਜੀ, ਮਿਲਦੇ ਹਾਂ, ਠੀਕ ਹੈ ਜੀ। ਅਗਲੀ ਵੀਡੀਓ ਤੁਹਾਨੂੰ ਜਲਦੀ ਹੀ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕੁਝ ਹੋਰ ਟੌਪਿਕਸ ਦੇ ਬਾਰੇ। ਚੰਗਾ ਜੀ, ਸਤਿ ਸ਼੍ਰੀ ਅਕਾਲ।